People Arpan channel ਤੇ ਸਾਰੇ ਪਸ਼ੂ ਪਾਲਕ ਵੀਰਾਂ ਦਾ, ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਹਰਿਆਣਾ ਗੰਗਾ ਡੇਅਰੀ ਫਾਰਮ ਤੇ। ਬਹੁਤ ਸੋਹਣੀਆਂ ਕਾਲੇ ਰੰਗ ਦੀਆਂ ਮੁਰ੍ਹਾ ਨਸਲ ਦੀਆਂ ਮੱਝਾਂ ਤੇ ਦੇਸੀ ਗਾਈਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ, ਦੇਸੀ ਗਾਈਆਂ ਖੜੀਆਂ, ਦੇਸੀ ਤੇ ਸਾਹੀਵਾਲ ਗਾਈਆਂ ਇਹਨਾਂ ਤੋਂ ਮਿਲਦੀਆਂ। ਮੱਝਾਂ ਪਿਓਰ ਮੁਰ੍ਹਾ ਨਸਲ ਦੀਆਂ ਕਾਲੀਆਂ ਸ਼ਾਹ ਮੱਝਾਂ ਇਹਨਾਂ ਕੋਲੇ ਬਹੁਤ ਸੋਹਣੀਆਂ, ਵੱਡੇ ਵੱਡੇ ਲੇਵੇ ਵਾਲੀਆਂ, ਚੰਗੇ ਦੁੱਧ ਵਾਲੀਆਂ ਇਹਨਾਂ ਕੋਲੇ ਮਿਲਣਗੀਆਂ। ਕਿਸੇ ਵੀ ਮਤਲਬ ਕਿ ਵੀਰ ਭਰਾ ਨੇ ਕੋਈ ਮੱਝ ਗਾਂ ਖਰੀਦਣੀ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਲ ਇੰਡੀਆ ਇਹਨਾਂ ਦੀ ਡਿਲੀਵਰੀ ਹੈ, ਆਲ ਇੰਡੀਆ ਡਿਲੀਵਰੀ ਹੈ। ਕਿਤੇ ਵੀ ਤੁਸੀਂ ਕੋਈ ਪਸ਼ੂ ਘਰੇ ਬੈਠੇ ਮੰਗਾ ਸਕਦੇ ਹੋ। ਇਹਨਾਂ ਦਾ ਜਿਹੜਾ ਐਡਰੈਸ ਹੈ ਉਹ ਹੈਗਾ ਗੰਗਾ ਡੇਅਰੀ ਫਾਰਮ, ਕੋਹਲੀ ਰੋਡ, ਢਾਣੀ ਸੀਸਵਾਲ, ਹਿਸਾਰ, ਹਰਿਆਣਾ। ਸਕਰੀਨ ਤੇ ਵੀ ਇਹਨਾਂ ਦਾ ਨੰਬਰ ਦਿੱਤਾ ਵਾ। ਜਿਹੜਾ ਸੁਸ਼ੀਲ ਜੀ ਦਾ ਨੰਬਰ ਹੈ 92551 84529। ਸੰਦੀਪ ਜੀ ਦਾ ਨੰਬਰ ਹੈਗਾ 94161 85698। ਇਹਨਾਂ ਦੇ ਮੋਬਾਈਲ ਨੰਬਰ ਹੈ ਜੀ। ਕਿਸੇ ਨੇ ਵੀ ਸੰਪਰਕ ਕਰਨਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਚੰਗੇ ਪਸ਼ੂ ਮਿਲਣਗੇ। ਧੰਨਵਾਦ।